वंदे मातरम। हर इंतजार है जहां को।
Mohali ਦੇ ਸਟੇਡੀਅਮ ਵਿੱਚ ਸੂਬਾ ਪੱਧਰੀ ਸਮਾਗਮ ਮਨਾਇਆ ਜਾ ਰਿਹਾ। ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇੱਥੇ ਮੁੱਖ ਮਹਿਮਾਨ ਵਜੋਂ ਪਹੁੰਚੇ ਨੇ, ਪਰ ਇੱਥੇ ਬਦ ਇੰਤਜ਼ਾਮੀ ਤੁਹਾਨੂੰ ਦਿਖਾਉਣੇ ਆ। ਗਰਮੀ, ਅੱਤ ਦੀ ਗਰਮੀ ਅੱਜ ਪੈ ਰਹੀ ਹੈ ਔਰ ਇਸ ਗਰਮੀ ਤੋਂ ਬਚਣ ਦੇ ਲਈ ਕੋਈ ਹਵਾ ਦਾ ਇੰਤਜ਼ਾਮ ਨਹੀਂ ਕੀਤਾ ਗਿਆ। ਹਾਲਾਂਕਿ ਬਹੁਤ ਘੱਟ ਗਿਣਤੀ ਲੋਕ ਇੱਥੇ ਪਹੁੰਚੇ ਨੇ, ਪਰ ਜਿੰਨੇ ਲੋਕ ਪਹੁੰਚੇ ਨੇ ਇਹਨਾਂ ਦੇ ਲਈ ਵੀ ਕੋਈ ਇੰਤਜ਼ਾਮ ਨਹੀਂ ਹੈ। ਗਰਮੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਕੋਈ ਪੇਪਰ ਨਾਲ ਜਾਂ ਕੋਈ ਆਪਣੇ ਰੁਮਾਲ ਨਾਲ ਜਿਹੜਾ ਗਰਮੀ ਤੋਂ ਬਚਣ ਦੀ ਕੋਸ਼ਿਸ਼ ਕਰ ਰਿਹਾ, ਹਵਾ ਲੈ ਕੇ ਖੁਦ ਨੂੰ ਰਾਹਤ ਦੇਣ ਦੀ ਕੋਸ਼ਿਸ਼ ਇੱਥੇ ਲੋਕ ਕਰ ਰਹੇ ਨੇ। ਪੀਣ ਦੇ ਪਾਣੀ ਤੱਕ ਦਾ ਕੋਈ ਜਿਹੜਾ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਦ ਇੰਤਜ਼ਾਮੀ ਸਾਫ਼ ਨਜ਼ਰ ਆ ਰਹੀ ਹੈ। ਇੱਕਾ ਦੁੱਕਾ ਪੱਖੇ ਜ਼ਰੂਰ ਇੱਥੇ ਲਾਏ ਗਏ ਨੇ, ਪਰ ਹਰ ਕੋਈ ਤੁਹਾਨੂੰ ਪੱਖੀਆਂ ਨਾਲ ਹਵਾ ਝੱਲਦਾ ਨਜ਼ਰ ਆਏਗਾ। ਤਾਂ ਅਜਿਹੇ 'ਚ ਤੁਸੀਂ ਸੋਚ ਸਕਦੇ ਹੋ ਕਿ ਜਿਹੜੇ ਨੰਨੇ ਮੁੰਨੇ ਬੱਚੇ ਜਿਹੜੇ ਇਸ ਸਮਾਗਮ ਦੇ ਵਿੱਚ ਪ੍ਰੋਗਰਾਮ ਪੇਸ਼ ਕਰ ਰਹੇ ਨੇ, ਉਹਨਾਂ ਬੱਚਿਆਂ ਦੀ ਕੀ ਹਾਲਤ ਹੋ ਰਹੀ ਹੋਵੇਗੀ। ਸਾਹਮਣੇ ਸਟੇਡੀਅਮ ਦੇ ਵਿੱਚ ਜਿਹੜੇ ਬੱਚੇ ਨੇ ਉਹ ਪ੍ਰੋਗਰਾਮ ਪੇਸ਼ ਕਰ ਰਹੇ ਨੇ, ਪਰ ਇਹ ਨੰਨੇ ਮੁੰਨੇ ਬੱਚੇ ਇਸ ਅੱਤ ਦੀ ਗਰਮੀ ਦੇ ਵਿੱਚ, ਤੁਸੀਂ ਸੋਚ ਸਕਦੇ ਹੋ ਕਿ ਜੇਕਰ ਇੱਕ ਜਗ੍ਹਾ ਤੇ ਬੈਠੇ ਲੋਕਾਂ ਨੂੰ ਇੰਨੀ ਗਰਮੀ ਲੱਗ ਰਹੀ ਆ, ਤਾਂ ਜਿਹੜੇ ਪੂਰੀ ਧੁੱਪ ਦੇ ਵਿੱਚ ਇਹ ਬੱਚੇ ਪ੍ਰੋਗਰਾਮ ਪੇਸ਼ ਕਰ ਰਹੇ ਨੇ, ਤਾਂ ਇਹ ਕਿਸ ਕਦਰ ਗਰਮੀ ਦਾ ਸਾਹਮਣਾ ਕਰ ਰਹੇ ਹੋਣਗੇ। ਬੇਸ਼ੱਕ ਇਹ ਸਮਾਗਮ ਕੀਤਾ ਹੀ ਜਾਣਾ ਸੀ, ਕੀਤਾ ਜਾਂਦਾ, ਹਰ ਸਾਲ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਹੋ, ਦੂਰ ਤੋਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੁੱਖ ਮੰਤਰੀ ਦੇ ਸਾਹਮਣੇ ਤੁਹਾਨੂੰ ਦਿਖਾਉਣੇ ਉਹਨਾਂ ਦੇ ਸੁਰੱਖਿਆ ਕਰਮੀ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਹਨਾਂ ਦੇ ਜਿਹੜੀ ਪੂਰੀ ਯੂਨੀਫਾਰਮ ਹੈ, ਉਹਨਾਂ ਦੀ ਵਰਦੀ ਜਿਹੜੀ ਉਹ ਪਸੀਨੇ ਨਾਲ ਭਿੱਜੀ ਹੋਈ ਹੈ, ਤੇ ਇਸ ਤੋਂ ਸਾਫ਼ ਅੰਦਾਜ਼ਾ ਲੱਗਦਾ ਕਿ ਕਿੰਨੀ ਜਿਹੜੀ ਗਰਮੀ ਇਸ ਵਕਤ ਇੱਥੇ ਪੈ ਰਹੀ ਹੈ। ਪਰ ਇਸ ਗਰਮੀ ਦਾ ਸਾਹਮਣਾ ਕਰਨ ਲਈ ਮਜਬੂਰ ਨੇ ਲੋਕ, ਕਿਉਂਕਿ ਪ੍ਰਸ਼ਾਸਨ ਜਿਹੜਾ ਜਿਹੜੀ ਕਾਰਗੁਜ਼ਾਰੀ ਹੈ, ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਹੈ, ਉਹ ਸਾਫ਼ ਨਜ਼ਰ ਆ ਰਹੀ ਹੈ। ਬੇਸ਼ੱਕ ਜਿਹੜੇ ਗਿਣੇ ਚੁਣੇ ਅਫਸਰ ਨੇ ਔਰ ਸਟੇਜ ਹੈ, ਆਪਣੇ ਲਈ ਪੱਖਿਆਂ ਦਾ ਪੁਖਤਾ ਇੰਤਜ਼ਾਮ ਕਰ ਲਿਆ, ਪਰ ਜਿਹੜੇ ਲੋਕ ਆਸ-ਪਾਸ ਮੌਜੂਦ ਨੇ, ਜਿਹੜੇ ਕੁਝ ਮਹਿਮਾਨ, ਹਾਲਾਂਕਿ ਕੋਈ ਵੱਡੀ ਗਿਣਤੀ ਮਹਿਮਾਨ ਨਹੀਂ, ਗਿਣੇ ਚੁਣੇ ਕੁਝ ਸੈਂਕੜੇ ਮਹਿਮਾਨ ਅਸੀਂ ਕਹਿ ਸਕਦੇ ਆਏ ਨੇ, ਉਹਨਾਂ ਲਈ ਵੀ ਜਿਹੜਾ ਪ੍ਰਸ਼ਾਸਨ ਪੁਖਤਾ ਇੰਤਜ਼ਾਮ ਨਹੀਂ ਕਰ ਸਕਿਆ। ਅਜਿਹੇ 'ਚ ਮੋਹਾਲੀ ਪ੍ਰਸ਼ਾਸਨ ਦੀ ਜਿਹੜੀ ਨਲਾਇਕੀ ਹੈ ਉਹ ਸਾਫ਼ ਨਜ਼ਰ ਆਉਂਦੀ ਹੈ। ਨਪਿੰਦਰ ਸਿੰਘ ਬਰਾੜ, A B P Sanjha, Mohali.
Vande Mataram. हर इंतजार है जहां को।